ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਜਿਸ ਕਦਰ ਪੰਜ ਮੈਂਬਰੀ ਕਮੇਟੀ ਨੂੰ ਹੁੰਗਾਰਾ ਮਿਲ ਰਿਹਾ, ਜਿਸ ਕਦਰ ਲੋਕ ਜਿਹੜੇ ਆ ਭਰਤੀ ਮੁਹਿੰਮ ਦੇ ਵਿੱਚ ਸ਼ਾਮਲ ਹੋ ਰਹੇ ਆ, ਕੀ ਤੁਹਾਨੂੰ ਲੱਗਦਾ akali dal ਦੀ ਜਿਹੜੀ ਸਿਆਸੀ ਜ਼ਮੀਨ ਉਹਨਾਂ ਕੋਲੋਂ ਖੁੱਸ ਗਈ ਆ 2017 ਤੋਂ ਬਾਅਦ, ਜਦੋਂ sukhbir badal ਜਿਹੜੇ ਆ ਇਹਦੀ ਪ੍ਰਧਾਨਗੀ ਕਰ ਰਹੇ ਸੀ, ਫਿਲਹਾਲ ਤਾਂ ਫਿਰ ਉਹ ਪ੍ਰਧਾਨ ਬਣ ਚੁੱਕੇ ਨੇ, 17, ਫਿਰ 19 ਦੀਆਂ ਇਲੈਕਸ਼ਨਾਂ, ਫਿਰ 22 ਦੀਆਂ ਇਲੈਕਸ਼ਨਾਂ, ਫਿਰ ਆ ਹਾਲ ਹੀ ਦੇ ਵਿੱਚ 24 ਦੀਆਂ ਲੋਕ ਸਭਾ ਚੋਣਾਂ, ਤੁਹਾਨੂੰ ਲੱਗਦਾ ਵੀ ਇਹ ਜਿਹੜਾ ਇਹਨਾਂ ਨੂੰ ਹੁੰਗਾਰਾ ਭਰਤੀ ਦੇ ਰੂਪ ਵਿੱਚ ਮਿਲ ਰਿਹਾ, ਇਹਦੇ ਨਾਲ ਇੱਕ ਵਾਰ ਫੇਰ ਤੋਂ ਉਹ ਜਿਹੜੀ ਸ਼ਾਨੋ ਸ਼ੌਕਤ akali dal ਦੀ ਹੁੰਦੀ ਸੀਗੀ, ਲੈਂਡਸਲਾਈਡ ਵਿਕਟਰੀ ਦੇ ਨਾਲ akali dal ਜਿੱਤਦਾ ਹੁੰਦਾ ਸੀਗਾ, ਉਹ ਵਾਪਸ ਆ ਜਾਏਗਾ? ਉਹਦਾ ਕਾਰਨ ਇਹ ਹੈ ਵੀ ਇਹ ਵੀ ਸਵਾਲ ਜਿਹੜਾ ਇਹ ਸਾਨੂੰ ਕਮੈਂਟਸ ਦੇ ਰੂਪ ਦੇ ਵਿੱਚ ਡੱਲਾ ਸਾਹਿਬ ਕਿਸੇ ਇੱਕ ਸਾਡੇ ਸੁਣਨ ਵਾਲੇ ਆ ਉਹਨਾਂ ਨੇ ਕੀਤਾ ਸੀਗਾ ਵੀ ਜਿਸ ਕਦਰ ਹੁੰਗਾਰਾ ਮਿਲ ਰਿਹਾ ਪੰਜ ਮੈਂਬਰੀ ਕਮੇਟੀ ਨੂੰ, ਤੇ akali dal ਦਾ ਭਵਿੱਖ ਕੀ ਹੋਵੇਗਾ ਜੀ ਸਿਆਸੀ? ਜੀ ਡੱਲਾ ਜੀ।
ਦੇਖੋ, ਇਹ ਬਹੁਤ ਹੀ ਵੱਡਾ ਸਵਾਲ ਹੈ। ਇਹ ਕਈ ਬੁੱਧੀਜੀਵੀ ਇਸ ਸਵਾਲ ਦੇ ਉੱਤੇ ਡਿਸਕਸ਼ਨ ਵੀ ਕਰ ਰਹੇ ਨੇ। ਔਰ ਜੇ ਅਸੀਂ punjab ਦੀ ਸਿਆਸਤ ਨੂੰ ਵੇਖੀਏ ਔਰ ਪਿਛਲੇ ਕੁਝ ਸਮੇਂ 'ਚ ਜਿਹੜੇ ਸਾਡੇ ਮਹਾਨ ਤਖਤ ਸਾਹਿਬਾਨਾਂ ਦੇ ਜਥੇਦਾਰ ਨੇ, ਅਗਰ ਅਸੀਂ ਉਹਨਾਂ ਦੇ ਭਾਸ਼ਣਾਂ ਨੂੰ ਸੁਣੀਏ ਔਰ ਜਦੋਂ 2 ਦਸੰਬਰ ਨੂੰ ਫਸੀਲ ਤੋਂ ਹੁਕਮਨਾਮੇ ਸੁਣਾਏ ਗਏ, ਉਸ ਤੋਂ ਪਹਿਲਾਂ ਵੀ ਲਗਾਤਾਰ punjab 'ਚ akali dal ਦੀ ਚੜ੍ਹਦੀ ਕਲਾ ਲਈ ਜਥੇਦਾਰ ਸਾਹਿਬਾਨਾਂ ਨੇ ਪੰਥ ਨੂੰ ਬਾਰ-ਬਾਰ ਅਪੀਲਾਂ ਕੀਤੀਆਂ ਨੇ। ਔਰ akali dal ਸਿੱਖਾਂ ਦੀ ਨੁਮਾਇੰਦਾ ਜਮਾਤ ਹੈ ਔਰ ਅਗਰ punjab ਨੂੰ ਹੋਰ ਖੁਸ਼ਹਾਲ ਤੇ ਤਕੜਾ ਕਰਨਾ ਹੈ ਤੇ punjab ਦੀ ਸਰਕਾਰ 'ਚ ਜਿਹੜੀ ਸਿੱਖਾਂ ਦੀ ਨੁਮਾਇੰਦਗੀ ਹੈ ਉਹ ਕਮਜ਼ੋਰ ਨਾ ਹੋਵੇ, ਇਹਦੇ ਲਈ ਸਿੱਖਾਂ ਨੂੰ ਇਕਜੁੱਟ ਹੋ ਕੇ akali dal ਨੂੰ ਤਕੜੇ ਕਰਨ ਦੇ ਸੱਦੇ ਵੀ ਵੱਖ-ਵੱਖ ਜਥੇਦਾਰ ਸਾਹਿਬਾਨਾਂ ਨੇ ਦਿੱਤੇ ਨੇ। ਹੁਣ ਇਹ ਸਮਝਣਾ ਸੰਦੀਪ ਜੀ ਬਹੁਤ ਮਹੱਤਵਪੂਰਨ ਹੈ ਕਿ punjab ਦੇ ਵਿੱਚ ਜੋ ਸਥਿਤੀਆਂ ਅੱਜ ਬਣ ਗਈਆਂ akali dal ਦੀਆਂ, ਕੀ akali dal ਇਸ ਸਥਿਤੀ ਤੋਂ ਬਾਹਰ ਆ ਸਕਦਾ ਹੈ? ਪਹਿਲਾਂ ਤਾਂ ਉਮੀਦ ਬਣੀ ਸੀ punjab ਦੇ ਸਿੱਖਾਂ ਨੂੰ।
ਅੱਛਾ ਡੱਲਾ ਸਾਹਿਬ, ਇੱਥੇ ਸਵਾਲ ਕੈਟਾਗੋਰੀਕਲੀ ਇੱਕ ਹੋਰ ਹੈ ਬਈ ਇਸ ਵਕਤ akali dal ਦੀ ਸਥਿਤੀ ਦੇ ਬਾਰੇ ਤੇ ਆਪਾਂ ਚਰਚਾ ਕਰ ਰਹੇ ਹਾਂ, ਪਰ ਆਪਾਂ ਇਹਦੇ ਵਿੱਚ ਨਾਲ akali dal ਦੀ ਪ੍ਰਧਾਨਗੀ ਨੂੰ ਲੈ ਕੇ ਵੀ ਚਰਚਾ ਕਰਾਂਗੇ ਵੀ akali dal ਨੂੰ ਲੀਡ ਕੌਣ ਕਰਦਾ। sukhbir badal ਤਾਂ ਪ੍ਰਧਾਨ ਬਣ ਚੁੱਕੇ ਆ, ਦੂਸਰੇ ਪਾਸੇ ਪੰਜ ਮੈਂਬਰੀ ਕਮੇਟੀ ਹੈ।
ਜੀ।
ਮੈਂ ਚਾਹੁੰਦਾ ਵੀ ਤੁਸੀਂ ਇਹ ਦੋਨਾਂ ਆਗੂਆਂ ਨੂੰ ਮੁੱਖ ਰੱਖ ਕੇ ਇਸ ਸਵਾਲ ਦੇ ਉੱਤੇ ਟਿੱਪਣੀ ਕਰੋ।
ਬਿਲਕੁਲ ਠੀਕ ਹੈ, ਮੈਂ ਉਹਦਾ ਵੀ ਜ਼ਿਕਰ ਕਰਦਾ ਕਿ ਲੀਡ akali dal ਕਿਹਦੀ ਅਗਵਾਈ ਦੇ ਵਿੱਚ ਕੌਣ ਲੀਡ ਕਰੂਗਾ ਆਉਣ ਵਾਲੇ ਸਮੇਂ 'ਚ akali dal ਨੂੰ। ਦੇਖੋ, Akali Dal ਦਾ ਜਿਹੜਾ ਵੋਟ ਬੈਂਕ ਹੈ ਨਾ, ਉਹ 2015 ਤੋਂ ਬਾਅਦ ਜਦੋਂ punjab ਦੇ ਵਿੱਚ ਬੇਅਦਬੀ ਦੀਆਂ ਘਟਨਾਵਾਂ ਹੋਈਆਂ, ਉਹ ਤੋਂ ਬਾਅਦ ਨਿਰੰਤਰ ਗਿਰਿਆ। ਡੇਰਾ ਸਿਰਸਾ ਮੁਖੀ ਦੀ ਮਾਫੀ ਵਾਲੇ ਮਾਮਲੇ ਆਏ, ਉਸ ਵੇਲੇ ਤੋਂ ਹੀ ਇਹ punjab ਦੇ ਵਿੱਚ ਜਿਹੜੀ ਸਿੱਖ ਮਾਨਸਿਕਤਾ ਹੈ ਉਹ ਦੁਚਿੱਤੀ ਵਾਲੀ ਸਥਿਤੀ 'ਚ ਪੈ ਗਈ ਸੀ ਕਿ ਸਾਡੀ ਜਿਹੜੀ ਸੱਤਾ ਹੈ, ਜਿਹਨੂੰ ਸਿੱਖਾਂ ਦੀ ਸਰਕਾਰ ਕਿਹਾ ਜਾਂਦਾ ਸੀ, akali dal ਦੀ ਸਰਕਾਰ, ਪ੍ਰਕਾਸ਼ ਸਿੰਘ ਬਾਦਲ ਪ੍ਰਧਾਨ, ਇਹ ਮੰਨਿਆ ਜਾਂਦਾ ਸੀ ਕਿ punjab 'ਚ ਸਿੱਖ ਭਾਈਚਾਰੇ ਦੀ ਸਰਕਾਰ ਹੈ, ਇਹ ਅਗਵਾਈ ਹੈ akali dal ਦੀ, ਔਰ ਬੀਜੇਪੀ ਨਾਲ ਹੁੰਦੀ ਸੀ ਸਹਾਇਕ ਪਾਰਟੀ ਦੇ ਤੌਰ ਤੇ। ਔਰ 2015 ਤੋਂ ਬਾਅਦ ਜੋ ਸਥਿਤੀਆਂ ਬਣੀਆਂ, 17 ਦੇ ਵਿੱਚ akali dal ਪਹਿਲੀ ਵਾਰ ਵਿਰੋਧੀ ਧਿਰ 'ਚ ਵੀ ਨਹੀਂ ਆਇਆ। ਪਹਿਲਾਂ ਵੀ ਕਦੀ ਕਿਤੇ ਹੋਇਆ ਹੋਵੇ ਇੱਕ ਅੱਧੀ ਵਾਰ ਜਦੋਂ ਚੋਣਾਂ ਨਹੀਂ ਲੜਿਆ akali dal, ਬਾਈਕਾਟ ਕੀਤਾ ਸੀ 92 ਵੇਲੇ, 91 92, ਉਹ ਗੱਲਾਂ ਵੱਖਰੀਆਂ ਨੇ। ਆਮ ਆਦਮੀ ਪਾਰਟੀ ਵਿਰੋਧੀ ਧਿਰ ਦੀ ਭੂਮਿਕਾ ਤੇ ਆ ਗਈ। sukhbir badal ਪ੍ਰਧਾਨ ਸੀ, 19 ਦੀਆਂ ਲੋਕ ਸਭਾ ਚੋਣਾਂ ਆਈਆਂ, sukhbir badal ਵੀ ਜਿੱਤੇ, ਹਰਸਿਮਰਤ ਕੌਰ ਬਾਦਲ ਵੀ ਜਿੱਤੇ ਤੇ akali dal ਬਸ ਇੱਥੇ ਤੱਕ ਖੜ ਗਿਆ। ਫਿਰ 19 ਤੋਂ ਬਾਅਦ 22 ਚ ਉਮੀਦ ਬਣੀ। 22 ਤੋਂ ਪਹਿਲਾਂ ਪਹਿਲਾਂ ਸਾਨੂੰ ਪਤਾ ਹੀ ਹੈ ਕਿ ਬੀਜੇਪੀ ਦੇ ਨਾਲ ਵੀ shiromani akali dal ਦਾ ਗੱਠਜੋੜ ਟੁੱਟਿਆ ਤੇ 22 ਦੇ ਵਿੱਚ ਇੰਜ ਲੱਗਦਾ ਸੀ ਕਿ ਜਦੋਂ ਬੀਜੇਪੀ ਔਰ akali dal ਦੇ ਵਿੱਚ ਗੱਠਜੋੜ ਹੋ ਜਾਏਗਾ, ਗੱਲਾਂ ਨੇੜੇ ਤੇੜੇ ਆਈਆਂ ਵੀ, ਸੀਟਾਂ ਦੀ ਵੰਡ ਵੰਡਈਏ ਨੂੰ ਲੈ ਕੇ ਰੌਲੇ ਰਹੇ। ਬੀਜੇਪੀ ਬਰਾਬਰ ਦਾ ਭਰਾ ਬਣਨਾ ਚਾਹੁੰਦੀ ਸੀ, ਪਰ akali dal ਵੱਡੇ ਭਰਾ ਦੀ ਭੂਮਿਕਾ 'ਚ ਰਹਿਣਾ ਚਾਹੁੰਦਾ ਸੀ। ਸੋ 22 ਦੇ ਵਿੱਚ ਵੱਖਰੇ ਵੱਖਰੇ ਤੌਰ ਤੇ ਚੋਣਾਂ ਲੜੀਆਂ ਦੋਵੇਂ ਧਿਰਾਂ, ਔਰ ਕਾਂਗਰਸ ਛੱਡ ਕੇ ਜਦੋਂ ਕੈਪਟਨ ਅਮਰਿੰਦਰ ਸਿੰਘ ਬੀਜੇਪੀ ਵੱਲ ਚੱਲ ਗਿਆ, ਬੀਜੇਪੀ ਨੂੰ ਲੱਗਿਆ ਕਿ ਸਾਡੇ ਨਾਲ ਕੈਪਟਨ ਅਮਰਿੰਦਰ ਸਿੰਘ ਵਰਗਾ ਇੱਕ ਵੱਡਾ ਅਜਿਹਾ ਲੀਡਰ ਆ ਗਿਆ ਜਿਹਨੇ ਆਪਰੇਸ਼ਨ ਬਲੂ ਸਟਾਰ ਦੇ ਰੋਸ ਵਜੋਂ ਅਸਤੀਫਾ ਦਿੱਤਾ ਸੀ, ਜਿਹੜਾ ਇੱਕ ਤਰੀਕੇ ਨਾਲ punjab 'ਚ ਆਪਣੇ ਆਪ ਨੂੰ ਕੈਪਟਨ ਅਮਰਿੰਦਰ ਸਿੰਘ ਪੰਥਕ ਮੁੱਦਿਆਂ ਤੇ ਵੱਡਾ ਲੀਡਰ ਆਪਣੇ ਆਪ ਨੂੰ ਉਹ ਸਾਬਿਤ ਕਰਦੇ ਰਹੇ ਨੇ, ਦਰਸਾਉਂਦੇ ਰਹੇ ਨੇ। ਤੇ ਬੀਜੇਪੀ ਨੂੰ ਇੰਜ ਲੱਗਿਆ ਸੀ ਵੀ ਸ਼ਾਇਦ ਅਗਰ ਕੈਪਟਨ ਅਮਰਿੰਦਰ ਸਿੰਘ ਦੀ ਪਾਰਟੀ ਔਰ ਹੋਰ ਬਹੁਤ ਸਾਰੇ akali dal ਕਾਂਗਰਸ ਛੱਡ ਕੇ ਜਿਹੜੇ ਸਿੱਖ ਆਗੂ ਆਏ ਨੇ, ਸ਼ਾਇਦ ਇਹ ਸਿੱਖਾਂ ਨੂੰ ਰਿਪਰੈਜ਼ੈਂਟ ਕਰਦੇ ਨੇ। ਬੀਜੇਪੀ ਨੂੰ ਵੀ ਇਹ ਲੱਗਿਆ ਸੀ, ਪਰ ਕਰਾਰੀ ਹਾਰ ਮਿਲੀ। ਬੀਜੇਪੀ ਤਾਂ 22 ਚ 6.6% ਤੇ ਰਹਿ ਗਈ, akali dal ਭਾਵੇਂ 18-19% ਤੇ ਰਹਿ ਗਿਆ, ਪਰ ਆਪ ਨੇ ਸਰਕਾਰ 22 ਚ ਬਣਾ ਲਈ 42%, 42 ਪੁਆਇੰਟ ਕੁਝ ਪਰਸੈਂਟ ਤੇ। ਔਰ ਹੁਣ 24 ਦੀ ਕਹਾਣੀ ਜਦੋਂ ਤੱਕ ਪਹੁੰਚੀ ਤੇ ਕੈਪਟਨ ਅਮਰਿੰਦਰ ਸਿੰਘ, ਤੁਹਾਨੂੰ ਪਤਾ ਇਸ ਵਕਤ ਉਹਨਾਂ ਦੀ ਉਹ ਸਥਿਤੀ ਨਹੀਂ ਹੈ। 24 ਦੀਆਂ ਚੋਣਾਂ ਤੋਂ ਪਹਿਲਾਂ ਤਾਂ ਕੈਪਟਨ ਅਮਰਿੰਦਰ ਸਿੰਘ ਹਸਪਤਾਲ 'ਚ ਹੀ ਸੀ। ਸੋ ਕੈਪਟਨ ਅਮਰਿੰਦਰ ਦੀ ਜਿਹੜੀ ਸਿਆਸੀ ਇਨਿੰਗ ਹੈ ਉਹ ਤਾਂ ਹੁਣ ਲਗਭਗ ਦਾ ਐਂਡ ਉਹਦਾ ਹੋ ਚੁੱਕਿਆ। ਰੱਬ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਸਿਆਣੀ ਉਮਰ ਹੈ ਉਹਨਾਂ ਦੀ। ਪਰ ਸਵਾਲ ਇਹ ਹੈ ਕਿ ਬੀਜੇਪੀ ਕੋਲੇ ਕੈਪਟਨ ਅਮਰਿੰਦਰ singh ਤੋਂ ਵੀ ਕੋਈ ਲਾਹਾ ਜਦੋਂ 22 ਚ ਨਹੀਂ ਮਿਲਿਆ, 24 ਚ ਨਹੀਂ ਮਿਲਿਆ, ਤਾਂ ਬੀਜੇਪੀ ਕੋਲੇ ਵੀ ਇਹ ਮੰਨਣ ਨੂੰ ਬੀਜੇਪੀ ਦੀ ਲੀਡਰਸ਼ਿਪ ਵੀ ਤਿਆਰ ਹੋ ਗਈ ਆਪਣੇ ਆਪ ਦੇ ਵਿੱਚ ਵੀ ਸਾਨੂੰ ਸਿੱਧੇ ਤੌਰ ਤੇ ਸਿੱਖਾਂ 'ਚ ਜਾਣਾ ਪਏਗਾ। ਹੁਣ ਤੁਸੀਂ ਵੇਖੋ, ਦਿੱਲੀ 'ਚ ਵੀ ਜੇ ਬੀਜੇਪੀ ਜਿੱਤੀ ਹੈ ਤੇ ਸਿੱਖ ਲੀਡਰਸ਼ਿਪ ਦੇ ਨੇੜੇ ਲੱਗੀ ਬੀਜੇਪੀ। Punjab 'ਚ ਵੀ ਅੱਜ ਬਹੁਤ ਸਾਰੇ ਸਿੱਖ ਲੀਡਰ ਬੀਜੇਪੀ ਦੇ ਨੇੜੇ ਲੱਗ ਰਹੇ ਨੇ। ਹੁਣ ਇੱਥੋਂ ਹੀ ਗੱਲ ਬਣ ਗਈ 24 ਦੀਆਂ ਚੋਣਾਂ ਦੀ। 18-19%, ਮੈਂ ਆ ਰਿਹਾ ਤੁਹਾਡੇ ਸਵਾਲ ਤੇ, ਮੈਨੂੰ 2 ਮਿੰਟ ਦੇ ਦਿਓ, ਬਸ 2 ਮਿੰਟ ਦੇ ਦਿਓ।
ਜਿਸ ਕਦਰ ਹਾਂ ਜੀ, ਹਾਂ ਜੀ।
18-19% ਤੇ ਬੀਜੇਪੀ ਆ ਗਈ 24 'ਚ। ਔਰ ਜੇ ਅਸੀਂ ਗੱਲ ਕਰੀਏ ਤੇ Punjab 'ਚ ਦੋ ਆਜ਼ਾਦ ਐਮਪੀ ਜਿੱਤ ਕੇ ਆ ਗਏ। ਦੋ ਆਜ਼ਾਦ ਐਮਪੀਆਂ ਨੇ Punjab 'ਚ ਸੱਤਾ ਹਾਸਲ ਕਰ ਲਈ, ਉਹ ਵੀ ਸਿੱਖ ਭਾਈਚਾਰੇ ਚੋਂ। ਅੰਮ੍ਰਿਤਪਾਲ singh ਜਿੱਤੇ ਔਰ ਜਿਹੜੇ ਖਾਲਸਾ ਜੀ ਜਿੱਤੇ ਫਰੀਦਕੋਟ ਤੋਂ। ਹੁਣ ਅਜਿਹੇ ਹਾਲਾਤਾਂ ਦੇ ਵਿੱਚ akali dal ਦੇ ਵਿੱਚ ਵੀ ਫਿਰ ਇਹ ਗੱਲ ਮੰਨਣਯੋਗ ਬਣ ਗਈ ਕਿ akali dal 'ਚ ਲੀਡਰਸ਼ਿਪ ਦੀ ਤਬਦੀਲੀ ਚਾਹੀਦੀ ਹੈ। ਔਰ ਜਦੋਂ ਝੁੰਦਾ ਕਮੇਟੀ ਬਣੀ ਤੇ ਪਿੰਡਾਂ 'ਚੋਂ ਇਹ ਖੁਲਾਸੇ ਹੋ ਗਏ, ਪਿੰਡਾਂ ਦੇ ਲੋਕਾਂ ਨੇ ਦੱਸਿਆ ਕਿ akali dal ਲੀਡਰਸ਼ਿਪ ਤਬਦੀਲੀ ਚਾਹੁੰਦਾ ਹੈ। ਲੋਕ ਇਸ ਲੀਡਰਸ਼ਿਪ ਤੋਂ ਅੱਕੇ ਨੇ, ਕਿਉਂਕਿ ਇਸ ਲੀਡਰਸ਼ਿਪ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਲੋਕਾਂ ਦੀਆਂ ਭਾਵਨਾਵਾਂ, ਵੋਟਰਾਂ ਦੀਆਂ ਭਾਵਨਾਵਾਂ ਮੁਤਾਬਕ ਨਹੀਂ ਹੈ। ਔਰ ਜਦੋਂ akali dal ਦੀ ਲੀਡਰਸ਼ਿਪ ਇਸ ਸਥਿਤੀ 'ਚ ਆ ਗਈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼ਿਕਾਇਤਾਂ ਗਈਆਂ ਲੀਡਰਸ਼ਿਪ ਬਾਰੇ, ਫਿਰ 2 ਦਸੰਬਰ ਦਾ ਜਦੋਂ ਦਿਨ ਆਇਆ ਤੇ ਫਿਰ ਇੱਕ ਵਾਰੀ ਭਰੋਸਾ ਹੋ ਗਿਆ 2 ਦਸੰਬਰ ਦੀ ਸ਼ਾਮ ਤੱਕ।
ਪਰ ਡੱਲਾ ਸਾਹਿਬ, ਇੱਥੇ ਇੱਕ ਸਵਾਲ ਮੇਰਾ ਹੋਰ ਤੁਸੀਂ ਲੈ ਲਓ ਕਿ ਝੁੰਦਾ ਕਮੇਟੀ ਨੇ ਜਦੋਂ ਆਪਣਾ ਸਰਵੇ ਕੀਤਾ, ਜਦੋਂ ਉਹਨਾਂ ਨੇ ਲੋਕਾਂ ਦੇ ਨਾਲ ਗੱਲਬਾਤ ਕੀਤੀ, ਜਦੋਂ ਵੱਖ-ਵੱਖ ਵਿਧਾਨ ਸਭਾ ਹਲਕਿਆਂ 'ਚ ਜਾ ਕੇ ਲੋਕਾਂ ਨੂੰ ਪੁੱਛ ਰਹੇ ਸੀ, ਜਦੋਂ ਇਹ ਸਵਾਲ ਪੈਦਾ ਹੋਇਆ ਬਈ ਲੀਡਰਸ਼ਿਪ ਦੇ ਵਿੱਚ ਤਬਦੀਲੀ ਚਾਹੀਦੀ ਹੈ, ਤੇ ਆ ਜਦੋਂ 2 ਦਸੰਬਰ ਤੋਂ ਬਾਅਦ ਜੋ ਕੁਝ ਹੋਇਆ, ਫਸੀਲ ਤੋਂ ਜਿਹੜੇ ਆਦੇਸ਼ ਜਾਰੀ ਹੋਏ, ਭਰਤੀ ਚਲਾਈ sukhbir badal ਹੋਣਾਂ ਨੇ, ਫੇਰ ਮੁੜ ਕੇ ਲੀਡਰਸ਼ਿਪ ਤਾਂ ਡੱਲਾ ਸਾਹਿਬ ਫੇਰ ਉਹੀ ਆ ਗਈ।
ਦੇਖੋ, 2 ਦਸੰਬਰ ਦੀ ਸ਼ਾਮ ਨੂੰ ਸੰਦੀਪ ਜੀ, ਤੁਹਾਨੂੰ ਵੀ ਤੇ ਮੈਨੂੰ ਵੀ ਇਹ ਲੱਗਣ ਲੱਗ ਗਿਆ ਸੀ ਕਿ Punjab 'ਚ shiromani akali dal ਦੁਬਾਰਾ ਸਰਕਾਰ ਬਣਾ ਸਕਦਾ ਹੈ। ਇਹ Punjab 'ਚ ਸਿੱਖਾਂ ਨੂੰ ਇਹ ਮਹਿਸੂਸ ਹੋਣ ਲੱਗ ਗਿਆ ਸੀ, ਕਿਉਂਕਿ ਜਿਸ ਤਰ੍ਹਾਂ ਦਾ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬਾਨਾਂ ਨੇ ਸੁਣਾਇਆ ਸੀ ਔਰ ਜਿਵੇਂ sukhbir badal ਨੇ ਸਾਰੀਆਂ ਗੱਲਾਂ ਮੰਨੀਆਂ ਸੀ ਔਰ ਜਿਵੇਂ ਲੀਡਰਸ਼ਿਪ ਨੇ ਸਾਰੀਆਂ ਗੱਲਾਂ, ਗਲਤੀਆਂ, ਗੁਨਾਹ ਮੰਨੇ ਸੀ, ਉਹਦੇ ਤੋਂ ਇਹ ਲੱਗਦਾ ਸੀ ਵੀ ਹੁਣ ਜਿਹੜਾ ਸਿੱਖ ਭਾਈਚਾਰਾ ਉਹ ਇਕੱਠਾ ਹੋ ਜਾਏਗਾ, ਕਿਉਂਕਿ ਇਹਨਾਂ ਨੇ ਆਪਣੀਆਂ ਗਲਤੀਆਂ ਲੀਡਰਸ਼ਿਪ ਨੇ ਮੰਨ ਲਈਆਂ ਤੇ ਲੋਕ ਵੀ ਮਾਫ ਕਰ ਦੇਣਗੇ। ਜਦੋਂ ਧਾਰਮਿਕ ਸਜ਼ਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ 5 singh ਸਾਹਿਬਾਨਾਂ ਨੇ ਲਾਤੀ ਵੀ ਇਹ ਸਜ਼ਾ ਭੁਗਤਣ ਤੋਂ ਬਾਅਦ ਉਹ ਸਾਰੇ ਇਲਜ਼ਾਮਾਂ ਤੋਂ ਸੁਰਖਰੂ ਹੋ ਕੇ ਨਵੇਂ ਸਿਰੇ ਤੋਂ ਸਿੱਖਾਂ ਦੀ ਸਰਕਾਰ ਦੇ ਲਈ ਇਹ ਯਤਨਸ਼ੀਲ ਹੋਣਗੇ। ਹੁਣ ਗੱਲ ਵਿਗੜੀ 2 ਦਸੰਬਰ ਤੋਂ ਬਾਅਦ ਧਾਰਮਿਕ ਸਜ਼ਾ ਤਾਂ ਸਭ ਨੇ ਲਵਾ ਲਈ, ਪਰ ਜਿਸ ਤਰ੍ਹਾਂ ਹੁਕਮਨਾਮੇ ਦੇ ਬਾਕੀ ਹਿੱਸੇ ਸੀ, ਉਹ ਇਨ ਬਿਨ ਨਹੀਂ ਮੰਨੇ ਗਏ। ਉਹਦੇ 'ਚ ਭਾਵੇਂ ਸੰਵਿਧਾਨਕ ਅੜਚਣਾ ਕਹਿ ਲਓ, ਭਾਵੇਂ ਕਾਨੂੰਨੀ ਦਿੱਕਤਾਂ ਦੇ ਹਵਾਲੇ ਦਿੱਤੇ ਗਏ, ਜੋ ਵੀ ਦਿੱਤੇ ਗਏ। ਹੁਣ ਗੱਲ ਜਿਹੜਾ ਤੁਹਾਡਾ ਪਹਿਲਾ ਸਵਾਲ ਸੀ, ਮੈਂ ਉਹਦੇ ਤੇ ਆਉਣਾ, ਤੇ ਤੁਹਾਡਾ ਜਿਹੜਾ ਹੁਣ ਵਾਲਾ ਸਵਾਲ ਹੈ ਝੁੰਦਾ ਕਮੇਟੀ ਦਾ, ਮੈਂ ਨਾਲ ਲਊਂਗਾ। ਹੁਣ ਜਿਹੜਾ ਫੈਸਲਾ ਆ ਗਿਆ ਸੰਦੀਪ ਜੀ, ਭਾਵੇਂ ਇੱਕ ਧੜੇ ਨੇ ਦੁਬਾਰਾ ਭਰਤੀ ਕਰਕੇ ਪ੍ਰਧਾਨ ਚੁਣ ਲਿਆ, punjab ਦੇ ਸਿੱਖ ਧੜਿਆਂ ਨੂੰ ਨਹੀਂ ਦੇਖਦੇ। Punjab ਦੇ ਸਿੱਖ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਹੈ, ਉਹਨੂੰ ਵੇਖਦੇ ਨੇ। ਹੁਣ ਮੈਨੂੰ ਇਹ ਲੱਗਦਾ, ਜਿਹੜਾ ਮੇਰਾ ਬਲੀਵ ਹੈ, ਕਿ ਜਿਸ ਤਰ੍ਹਾਂ ਨਾਲ ਮਾਨ ਸਤਕਾਰ 5 ਮੈਂਬਰੀ ਕਮੇਟੀ ਨੂੰ ਮਿਲ ਰਿਹਾ ਹੈ, 7 ਮੈਂਬਰੀ ਕਮੇਟੀ ਦਾ ਰੂਪ ਹੈ 5 ਮੈਂਬਰੀ ਕਮੇਟੀ, ਔਰ ਜਿਵੇਂ ਭਰਤੀ ਦਾ ਉਤਸ਼ਾਹ ਹੈ, ਜਿਹੜਾ ਭਰਤੀ ਦਾ ਉਤਸ਼ਾਹ ਹੈ ਸੰਦੀਪ ਜੀ, 24 ਦੇ ਵਿੱਚ shiromani akali dal ਨੂੰ 18 ਲੱਖ ਤੋਂ 19 ਲੱਖ ਦੇ ਵਿੱਚ ਵੋਟਾਂ ਪਈਆਂ। Punjab ਦੇ ਵਿੱਚ 3 ਕਰੋੜ 5 ਹਜ਼ਾਰ ਵੋਟਰ ਸੀ ਸ਼ਾਇਦ, 3 ਕਰੋੜ ਲਾ ਲਓ ਆਲੇ ਦੁਆਲੇ, ਉਹਦੇ ਚੋਂ ਸਿਰਫ 18 ਕੁ ਲੱਖ, 18 ਤੋਂ 19 ਲੱਖ ਦੇ ਵਿੱਚ ਵੋਟਾਂ ਪਈਆਂ shiromani akali dal ਨੂੰ 24 ਚ, ਔਰ ਇੱਕ ਐਮਪੀ ਜਿੱਤਿਆ ਬੀਬੀ ਹਰਸਿਮਰਤ ਕੌਰ ਬਾਦਲ। ਉੱਥੇ ਵਿਕਾਸ ਦਾ ਏਜੰਡਾ ਬਠਿੰਡੇ 'ਚ ਕੰਮ ਕਰ ਗਿਆ ਕਿਤੇ ਨਾ ਕਿਤੇ, ਬੀਜੇਪੀ ਵਾਲੇ ਵੀ ਕਮਜ਼ੋਰ ਸੀ ਔਰ ਕਾਂਗਰਸੀ ਵੀ ਕਮਜ਼ੋਰ ਸੀ। ਹੁਣ ਸਵਾਲ ਰਹਿ ਗਿਆ, ਤੁਸੀਂ ਕਹਿੰਦੇ ਹੋ ਵੀ ਦੁਬਾਰਾ ਸਿੱਖ ਆਪਣੀ ਸਰਕਾਰ ਬਣਾ ਸਕਣਗੇ punjab 'ਚ। ਹੁਣ ਜਦੋਂ ਉਤਸ਼ਾਹ 5 ਮੈਂਬਰੀ ਕਮੇਟੀ ਦੀ ਭਰਤੀ ਲਈ ਐਡਾ ਵੱਡਾ ਹੈ, ਔਰ ਜਦੋਂ 5 ਮੈਂਬਰੀ ਕਮੇਟੀ ਦੇ ਲਈ ਪਿੰਡ-ਪਿੰਡ ਲੋਕ ਆਪ ਭਰਤੀ ਕਾਪੀਆਂ ਮੰਗਾ ਰਹੇ ਨੇ, ਪਿੰਡਾਂ ਦੇ ਵਿੱਚ ਜਿਹੜੀਆਂ ਨੁੱਕੜ ਮੀਟਿੰਗਾਂ ਨੇ ਉਹਦੇ ਵਿੱਚ ਪੂਰੇ ਪਿੰਡ ਪਹੁੰਚ ਰਹੇ ਨੇ, ਬਹੁਤ ਜਗ੍ਹਾ ਤਸਵੀਰਾਂ ਸੋਸ਼ਲ ਮੀਡੀਆ ਤੇ ਆਈਆਂ, ਪੂਰੇ ਪਿੰਡ ਦਾ ਭਾਵ ਜਿਹੜੇ ਸਾਰੇ ਮੋਤਬਰ ਬੰਦੇ ਹੁੰਦੇ ਨੇ, ਜਿਹੜੇ ਸਰਗਰਮ ਹੁੰਦੇ ਨੇ ਪੋਲਿਟਿਕਸ ਦੇ ਵਿੱਚ ਜਾਂ ਧਾਰਮਿਕ ਗਤੀਵਿਧੀਆਂ 'ਚ ਜਾਂ ਸਮਾਜਿਕ ਗਤੀਵਿਧੀਆਂ ਦੇ ਵਿੱਚ। ਹੁਣ ਉਹ ਭਾਵ ਤਾਂ ਇਹ ਦਰਸਾਉਂਦਾ ਕਿ ਇੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬਾਅਦ ਜਿਹੜੀ ਸਿੱਖ ਸੰਗਤ ਹੈ ਉਹਦੇ ਮਨ ਦੇ ਵਿੱਚ ਇਹ ਭਾਵਨਾ ਪ੍ਰਬਲ ਹੋਈ ਹੈ ਕਿ ਜਿਸ ਤਰ੍ਹਾਂ ਨਾਲ 5 ਮੈਂਬਰੀ ਕਮੇਟੀ ਦੇ ਮੈਂਬਰਾਂ ਦਾ ਆਚਰਣ ਹੈ। ਹੁਣ ਜਿਹੜਾ ਤੁਹਾਡਾ ਸਵਾਲ ਸੀ ਕਿ ਲੀਡ ਕੌਣ ਕਰੂ, ਦੇਖੋ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਹੈ ਨਾ ਸੰਦੀਪ ਜੀ, ਸਿੱਖ ਭਾਈਚਾਰੇ ਦੇ ਲੋਕਾਂ ਲਈ ਉਸ ਤੋਂ ਵੱਧ ਕੁਝ ਨਹੀਂ।
ਕਿਉਂਕਿ ਇਹ
ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੀ ਹੁਕਮਨਾਮਾ ਹੋ ਗਿਆ ਤੇ ਕਮੇਟੀ 5 ਮੈਂਬਰੀ ਹੈ, ਤੇ ਦੇਖੋ ਪੰਜ ਪ੍ਰਧਾਨੀ ਦੀ ਵੀ ਜਿਹੜੀ ਵਿਵਸਥਾ ਸੀ, ਇਹ ਜਿਹੜੀ 5 ਮੈਂਬਰੀ ਕਮੇਟੀ ਹੈ, ਬਹੁਤ ਸਾਰੇ ਲੋਕ ਇਹਨੂੰ ਇਹ ਵੀ ਲੋਕ ਬਹੁਤ ਸਾਰੇ ਕਹਿ ਰਹੇ ਨੇ ਕਿ ਇਹਨੂੰ ਹੀ ਅਗਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਗਰ ਉਹਨਾਂ ਨੇ shiromani akali dal ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨਵੇਂ ਸਿਰੇ ਤੋਂ ਪੁਨਰਗਠਨ ਹੀ ਕਰਨਾ ਹੈ, ਹਾਲਾਂਕਿ ਉਹ ਵਿਵਾਦ ਇੱਕ ਅਲੱਗ ਹੈ ਕਿ ਇੱਕ ਧੜੇ ਨੇ ਜਾਂ ਉਹ ਧੜਾ ਜਿਹੜਾ ਕਹਿ ਰਿਹਾ ਕਿ ਅਸੀਂ ਹੀ shiromani akali dal ਹਾਂ, ਸਾਡੇ ਕੋਲੇ ਸਿੰਬਲ ਵੀ ਹੈ, ਸਾਡੇ ਕੋਲੇ ਇਲੈਕਸ਼ਨ ਕਮਿਸ਼ਨ ਦੀ ਮਾਨਤਾ ਵੀ ਹੈ। ਵਿਧਾਨ ਸੰਵਿਧਾਨ ਮੁਤਾਬਕ ਭਾਵੇਂ shiromani akali dal ਉਹੀ ਹੈ ਜਿਹਦੇ ਕੋਲੇ ਸਿੰਬਲ ਹੈ ਤੇ ਜਿਨ੍ਹਾਂ ਨੇ ਆਪਣਾ ਪ੍ਰਧਾਨ ਚੁਣ ਲਿਆ, ਪਰ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਤੇ ਸਿੱਖ ਸੰਗਤ ਦਾ ਉਸ ਹੁਕਮਨਾਮੇ ਨੂੰ ਪ੍ਰਵਾਨ ਕਰਨਾ, ਇਹ ਕਿਸੇ ਵੀ ਨਦੀ ਦੇ ਬਰਾਬਰ ਇਹ ਸਮੁੰਦਰ ਹੈ। ਅਗਰ ਕੋਈ ਧਿਰ ਨਦੀ ਹੈ ਵਿਧਾਨ ਨਾਲ, ਵਿਧੀ ਵਿਧਾਨ ਨਾਲ, ਤੇ ਇਹ ਸਮੁੰਦਰ ਹੈ। ਸੱਤ ਮੈਂਬਰੀ ਕਮੇਟੀ ਚੋਂ 5 ਮੈਂਬਰੀ ਕਮੇਟੀ। ਸੋ ਮੇਰਾ ਇਹ ਕਹਿਣਾ ਹੈ ਕਿ ਇਹ 5 ਮੈਂਬਰੀ ਕਮੇਟੀ ਦਾ ਪ੍ਰਧਾਨਗੀ ਦਾ ਮਸਲਾ ਐਡਾ ਵੱਡਾ ਨਹੀਂ ਹੈ, ਕਿਉਂਕਿ ਕੋਈ ਵੀ ਪ੍ਰਧਾਨਗੀ ਦੀ ਦੌੜ ਦੇ ਵਿੱਚ 5 ਮੈਂਬਰਾਂ ਚੋਂ ਮੈਨੂੰ ਅੱਜ ਤੱਕ ਨਜ਼ਰ ਨਹੀਂ ਆਇਆ। ਔਰ ਇਹ ਸਭ ਨੂੰ ਪਤਾ ਹੈ, ਪੰਜਾਂ ਮੈਂਬਰਾਂ ਨੂੰ ਵੀ ਪਤਾ ਹੈ ਸੰਦੀਪ ਜੀ, ਕਿ ਜੇ ਅਸੀਂ ਪ੍ਰਧਾਨਗੀ ਦੇ ਲਈ ਲੜਦੇ ਸੰਗਤ ਨੂੰ ਦਿਖ ਗਏ ਤੇ ਸੰਗਤ ਦੇ ਮਨ ਨੂੰ ਗਹਿਰੀ ਸੱਟ ਲੱਗਣੀ ਹੈ। ਔਰ ਜੇ ਸੰਗਤ ਦੇ ਮਨ ਨੂੰ ਸੱਟ ਲੱਗੇ ਤੇ ਫਿਰ ਜੀ
ਪਰ ਡੱਲਾ ਸਾਹਿਬ, ਸਵਾਲ ਉਹੀ ਹੈ ਨਾ ਕਿ ਜਦੋਂ 2 ਦਸੰਬਰ ਵਾਲੇ ਦਿਨ ਜਥੇਦਾਰ ਸਾਹਿਬਾਨਾਂ ਨੇ ਇਹ ਵੀ ਗੱਲ ਕਹੀ ਸੀ ਵੀ ਇਹ ਜਿਹੜੀ ਲੀਡਰਸ਼ਿਪ ਹੈ, ਲੋਕਾਂ ਦਾ ਭਰੋਸਾ ਇਹ ਤੋਂ ਉੱਠ ਚੁੱਕਾ, ਇਹ ਲੀਡਰਸ਼ਿਪ ਨਕਾਰਾ ਹੋ ਗਈ ਹੈ, ਤੇ ਮੁੜ ਕੇ ਚੁਣ ਕੇ ਤਾਂ ਫੇਰ ਉਹੀ ਲੀਡਰਸ਼ਿਪ ਆਈ ਹੈ, ਤੇ ਫੇਰ ਲੋਕੀ ਆਪਣਾ ਭਰੋਸਾ ਕਿਵੇਂ ਦਿਖਾਣਗੇ akali dal 'ਚ?
ਦੇਖੋ, ਮੈਂ ਤੁਹਾਨੂੰ ਫਿਰ ਬਾਰ-ਬਾਰ ਕਹਿ ਰਿਹਾ ਕਿ ਇੱਕ ਪਾਸੇ sukhbir singh badal ਪ੍ਰਧਾਨ ਨੇ, ਦੂਜੇ ਪਾਸੇ ਪੈਰਲਲ 7 ਮੈਂਬਰੀ ਕਮੇਟੀ ਚੋਂ 5 ਮੈਂਬਰੀ ਕਮੇਟੀ ਹੁਕਮਨਾਮੇ ਮੁਤਾਬਕ ਭਰਤੀ ਲਈ ਅੱਗੇ ਵਧ ਰਹੀ ਹੈ। ਸੰਦੀਪ ਜੀ, ਆਪਾਂ ਇਸ ਗੱਲ ਨੂੰ ਸਮਝੀਏ ਕਿ ਸਿੱਖ ਕੌਮ ਭਰਤੀ ਦੇ ਰੂਪ 'ਚ ਸ਼੍ਰੀ ਅਕਾਲ ਤਖਤ ਸਾਹਿਬ ਦੀ 5 ਮੈਂਬਰੀ ਕਮੇਟੀ ਦੇ ਨਾਲ ਆ ਰਹੀ ਹੈ ਭਰਤੀ ਕਰਾਉਣ। ਔਰ ਜਦੋਂ ਸਰਕਾਰਾਂ ਬਣਨੀਆਂ ਨੇ ਨਾ ਸੰਦੀਪ ਜੀ, ਜਦੋਂ ਪਹਿਲੀ ਵਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਉਦੋਂ ਆਮ ਆਦਮੀ ਪਾਰਟੀ ਨੂੰ ਭਰੋਸਾ ਸੀ ਕਿ ਉਹ ਦਿੱਲੀ 'ਚ ਸਰਕਾਰ ਬਣਾ ਜਾਣਗੇ। ਉਹਨਾਂ ਦੇ 37 ਐਮਐਲਏ ਆ ਗਏ ਸੀ। ਕਿਸੇ ਨੇ ਸੁਪਨੇ 'ਚ ਨਹੀਂ ਸੀ ਸੋਚਿਆ ਕਿ 37 ਐਮਐਲਏ ਆ ਜਾਣਗੇ। ਉਸ ਤੋਂ ਬਾਅਦ ਭਾਰਤ ਦੇ ਚੋਣ ਕਮਿਸ਼ਨ ਨੇ ਆਮ ਆਦਮੀ ਪਾਰਟੀ ਨੂੰ, ਜਦੋਂ ਕਈ ਸੂਬਿਆਂ 'ਚ ਉਹਨਾਂ ਨੇ ਵੋਟ ਪਰਸੈਂਟੇਜ ਹਾਸਲ ਕੀਤੀ ਤੇ ਕੌਮੀ ਪਾਰਟੀ ਦਾ ਦਰਜਾ ਬਣਿਆ। ਸੋ ਮਨਪ੍ਰੀਤ ਬਾਦਲ ਨੇ ਜਦੋਂ ਪੀਪੀਪੀ 'ਚ ਚੋਣਾਂ ਲੜੀਆਂ ਸੀ, ਭਾਵੇਂ ਉਹਨਾਂ ਦਾ ਵੋਟ ਪਰਸੈਂਟੇਜ 10 ਤੋਂ ਹੇਠਾਂ ਸੀ, ਉਹਨਾਂ ਨੂੰ ਮਾਨਤਾ ਨਹੀਂ ਸੀ ਉਸ ਵੇਲੇ ਕੋਈ। ਇਸ ਕਰਕੇ ਸੰਦੀਪ ਜੀ, ਪੋਲੀਟੀਕਲ ਪਾਰਟੀ ਦੇ ਰੂਪ ਦੇ ਵਿੱਚ ਕੋਈ ਧਿਰ ਖੜੀ ਹੈ ਜਾਂ ਨਹੀਂ ਖੜੀ, ਉਹ ਇੱਕ ਵੱਖਰਾ ਸਵਾਲ ਹੈ। ਮੈਂ ਕਹਿੰਦਾ ਜੇ ਇਹ ਪ੍ਰਭਾਵ ਹੀ ਚਲਿਆ ਜਾਵੇ ਕਿ 5 ਮੈਂਬਰੀ ਕਮੇਟੀ ਦੀ ਅਗਵਾਈ 'ਚ ਸਿੱਖ ਕੌਮ ਵੋਟਾਂ ਪਾਉਣ ਨਿਕਲੂਗੀ, ਤੇ ਉਹ ਵੀ ਮੈਨੂੰ ਲੱਗਦਾ ਫਿਰ ਸਿੱਖ ਕੌਮ ਨੂੰ ਪਤਾ ਹੈ ਕਿ 5 ਮੈਂਬਰੀ ਜਿਹੜੀ ਕਮੇਟੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਹੈ, 7 ਮੈਂਬਰੀ ਕਮੇਟੀ ਬਣੀ, ਉਹਦੇ ਚੋਂ 5 ਮੈਂਬਰੀ ਰਹਿ ਗਈ ਕਿਉਂਕਿ 2 ਮੈਂਬਰ ਅਸਤੀਫਾ ਦੇ ਗਏ। ਕਮੇਟੀ ਤਾਂ 7 ਮੈਂਬਰੀ ਹੈ ਨਾ, ਉਹ ਤਾਂ 2 ਮੈਂਬਰ ਸੀ ਜਿਹੜੇ ਅਸਤੀਫਾ ਦੇ ਗਏ। ਔਰ giani raghubir singh ਉਹਨਾਂ ਨੇ 5 ਮੈਂਬਰੀ ਕਮੇਟੀ ਬਾਰੇ ਕਿਹਾ ਵੀ ਤੁਸੀਂ ਕੰਮ ਕਰੋ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਵੋਟਾਂ ਭਾਵਨਾਵਾਂ ਨਾਲ ਪੈਂਦੀਆਂ ਨੇ। ਜਦੋਂ ਸਿੱਖ ਕੌਮ ਦੀ ਭਾਵਨਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਖੜੀ ਹੈ, ਤੇ ਜਦੋਂ ਵੋਟਾਂ ਪੈਣੀਆਂ ਨੇ, ਜਿਨ੍ਹਾਂ ਨੇ ਭਰਤੀ ਕੀਤੀ ਹੈ, 5 ਮੈਂਬਰੀ ਕਮੇਟੀ ਦੇ ਫਾਰਮ ਭਰੇ ਨੇ, ਉਹਨਾਂ ਨੇ ਦਿਲੋਂ ਭਰੇ ਨੇ, ਉਹਨਾਂ ਨੇ ਆਪਣੇ ਪਛਾਣ ਪੱਤਰ, ਆਧਾਰ ਕਾਰਡ ਦੇ ਨੰਬਰ ਵੀ ਦਿੱਤੇ ਨੇ। ਹੁਣ ਜਦੋਂ ਵੋਟਾਂ ਪੈਣੀਆਂ ਨੇ, 27 ਦੀਆਂ ਹੀ ਲਾ ਲਓ, 27 ਤੋਂ ਪਹਿਲਾਂ ਪਹਿਲਾਂ ਇਸ 5 ਮੈਂਬਰੀ ਕਮੇਟੀ ਤੋਂ ਭਰਤੀ ਤੋਂ ਬਾਅਦ ਕੋਈ ਨਾ ਕੋਈ ਸਰੂਪ ਇਹਨੂੰ ਮਿਲਿਆ ਹੋਏਗਾ ਸੰਦੀਪ ਜੀ।
ਅੱਛਾ ਡੱਲਾ ਸਾਹਿਬ,
ਤੁਸੀਂ ਇਹ ਨਹੀਂ ਕਹਿ ਸਕਦੇ, ਤੁਸੀਂ ਇਹ ਨਹੀਂ ਕਹਿ ਸਕਦੇ ਕਿ ਕੋਈ ਸਰੂਪ ਤਦ ਤੱਕ ਨਹੀਂ ਮਿਲਿਆ ਹੋਏਗਾ। ਸੋ ਮੇਰਾ, ਅਗਰ ਮੈਂ ਵੱਡੇ ਸੰਦਰਭ 'ਚ ਗੱਲ ਕਰਾਂ ਨਾ, ਮੈਂ ਮੋਟੇ-ਮੋਟੇ ਰੂਪ ਦੇ ਵਿੱਚ ਗੱਲ ਕਰਾਂ, ਦੇਖੋ shiromani akali dal ਦਾ ਪ੍ਰਧਾਨ sukhbir singh badal ਸਿੰਬਲ ਹੈ ਜਿਨ੍ਹਾਂ ਕੋਲੇ, ਉਹ 17 'ਚ ਵੀ ਨਹੀਂ ਜਿਤਾ ਸਕਿਆ akali dal ਨੂੰ, ਸਿੱਖਾਂ ਦੀ ਨੁਮਾਇੰਦਗੀ ਸਰਕਾਰ 'ਚ ਨਹੀਂ ਬਣਾ ਸਕਿਆ sukhbir badal। ਉਹ 22 'ਚ ਵੀ ਨਹੀਂ ਕਰਾ ਸਕਿਆ, 19 'ਚ ਵੀ ਨਹੀਂ ਕਰਾ ਸਕਿਆ। ਪਾਰਲੀਮੈਂਟ ਦੇ ਵਿੱਚ 2 ਐਮਪੀ ਸੀ, ਬਹੁਮਤ ਨਹੀਂ ਸੀ akali dal ਕੋਲ। ਇਹ ਨਹੀਂ ਸੀ ਵੀ 13 ਦੇ ਵਿੱਚੋਂ 7 ਸੀਟਾਂ akali dal ਕੋਲੇ ਹੋਣ, ਨਾ 17, ਨਾ 19 ਚ ਆਈਆਂ, ਨਾ 24 ਚ ਆਈਆਂ, 24 ਚ ਤਾਂ ਰਹੀ ਇੱਕ ਗਈ, ਵੋਟ ਪਰਸੈਂਟੇਜ ਕਿੰਨਾ ਘਟ ਗਿਆ। ਮੈਂ ਉਸ ਸੰਦਰਭ 'ਚ ਜ਼ਿਕਰ ਕਰ ਰਿਹਾ। ਤੁਸੀਂ ਮੰਨੋ ਸੰਦੀਪ ਜੀ, ਇਹ ਕੀ ਇਹ ਸਵੀਕਾਰ ਅਸੀਂ punjab 'ਚ ਕਰ ਸਕਦੇ ਹਾਂ ਕਿ punjab 'ਚ shiromani akali dal ਦੇ ਲੋਕ ਸਭਾ ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਣ? ਇਹ ਦ੍ਰਿਸ਼ ਤੁਸੀਂ ਆਪਣੇ ਮਨ 'ਚੋਂ ਕਰੋ। ਕੌਣ ਸੀ ਪ੍ਰਧਾਨ? sukhbir singh badal। Sukhbir Singh Badal ਦੀ ਪ੍ਰਧਾਨਗੀ 'ਚ akali dal ਚੋਣਾਂ ਲੜ ਰਿਹਾ ਹੈ ਤੇ punjab ਦੇ ਵਿੱਚ ਕਈ ਸੀਟਾਂ ਤੇ shiromani akali dal ਦੇ ਕੈਂਡੀਡੇਟਾਂ ਦੀ ਜ਼ਮਾਨਤ ਜ਼ਬਤ ਹੋ ਜੇ। ਸੰਦੀਪ ਜੀ,
ਉਹ ਤੋਂ ਬਾਅਦ ਆਪਾਂ ਕਾਰਪੋਰੇਸ਼ਨ ਇਲੈਕਸ਼ਨਸ 'ਚ ਵੀ ਦੇਖਿਆ ਡੱਲਾ ਸਾਹਿਬ, ਜਿਹੜੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਸੀ ਉਹਦੇ 'ਚ ਵੀ ਬਹੁਤ ਜੋ ਨਤੀਜੇ ਆਏ ਸਾਰਿਆਂ ਦੇ ਸਾਹਮਣੇ ਹੀ ਸੀ।
ਤੋ ਦੇਖੋ, ਜਿਹੜਾ ਜਦੋਂ ਅਸੀਂ ਇਮਤਿਹਾਨ ਦਿੰਦੇ ਆ ਨਾ ਜੀ punjab ਬੋਰਡ ਦੇ, ਜਦੋਂ ਮੈਂ ਦਿੰਦਾ ਸੀ punjab ਬੋਰਡ ਦੇ, punjab ਬੋਰਡ ਦੀ ਹਦਾਇਤ ਹੁੰਦੀ ਸੀ ਵੀ ਘੱਟੋ ਘੱਟ ਹਰ ਸਬਜੈਕਟ 'ਚ ਤੁਹਾਡੇ 33% ਨੰਬਰ ਚਾਹੀਦੇ ਨੇ, ਤੇ ਜ਼ਮਾਨਤ ਜ਼ਬਤ ਹੋਣ ਦਾ ਮਤਲਬ ਹੈ ਬੁਰੀ ਤਰ੍ਹਾਂ ਨਾਲ ਫੇਲ ਹੋ ਜਾਣਾ। ਸੋ ਇਸ ਕਰਕੇ ਜੇ ਜਿੰਨੀਆਂ ਵੋਟਾਂ ਪਈਆਂ ਉਹਦੇ ਵਿੱਚੋਂ shiromani akali dal ਦੇ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਤੇ ਫਿਰ sukhbir singh badal ਦੀ ਪ੍ਰਧਾਨਗੀ ਕਿੱਥੇ ਖੜੀ ਹੈ? ਉਹ ਠੀਕ ਹੈ, sukhbir singh badal ਦੀ ਜਿਹੜੀ akali dal ਹੈ, shiromani akali dal ਹੈ, ਉਹਦੀ ਜਿੰਨੀ ਲੀਡਰਸ਼ਿਪ ਹੈ ਉਹ ਕਹਿੰਦੇ ਜੀ ਅਸੀਂ ਤਾਂ ਜ਼ਿਮਨੀ ਚੋਣਾਂ ਨਹੀਂ ਲੜਨੀਆਂ, ਸਾਡਾ ਜਰਨੈਲ ਨਹੀਂ ਹੈਗਾ। ਉਹਨਾਂ ਨੂੰ ਲੱਗ ਸਕਦਾ ਕਿ ਜੇ sukhbir ਹੈ ਨਹੀਂ ਤੇ ਅਸੀਂ ਵੋਟਾਂ ਨਹੀਂ ਲੜਨੀਆਂ। ਇਹ ਲੋਕਾਂ ਦੇ ਉੱਤੇ ਕੋਈ ਪਾਬੰਦੀ ਨਹੀਂ। ਹੁਣ ਜੇ sukhbir ਹੈ ਨਹੀਂ ਸੀ, sukhbir akali dal ਵੋਟਾਂ ਨਹੀਂ ਲੜਿਆ, ਚੋਣਾਂ ਨਹੀਂ ਲੜਿਆ, ਜ਼ਿਮਨੀ ਚੋਣਾਂ, ਕੀ ਫਿਰ ਜਿਹੜਾ akali dal ਨੂੰ ਵੋਟ ਪਾਉਣ ਵਾਲਾ ਸਿੱਖ ਸੀ ਉਹ ਘਰੇ ਬਹਿ ਗਿਆ? ਉਹਨਾਂ ਨੇ ਤਾਂ ਵੋਟ ਪਾਈ ਸੰਦੀਪ ਜੀ। ਜੇ sukhbir ਨਹੀਂ, ਇਹਦਾ ਮਤਲਬ ਇਹ ਨਹੀਂ ਵੀ ਫਿਰ ਕੋਈ ਹੋਰ ਨਹੀਂ ਹੋਏਗਾ। ਜੇ ਅਟਲ ਬਿਹਾਰੀ ਵਾਜਪਾਈ ਨਹੀਂ ਸੀ ਤੇ ਨਰਿੰਦਰ ਮੋਦੀ ਨੇ ਵੋਟਾਂ ਹਾਸਲ ਕੀਤੀਆਂ। ਜੇ ਡਾਕਟਰ ਮਨਮੋਹਨ singh ਨਹੀਂ ਸੀ ਤਾਂ ਇਸ ਵਾਰ ਰਾਹੁਲ ਗਾਂਧੀ ਵੀ 100 ਸੀਟਾਂ ਦੇ ਅੰਕੜੇ ਤੇ ਲੈ ਗਿਆ।
ਤੇ ਜੇ ਅੰਨਾ ਹਜ਼ਾਰੇ ਨਹੀਂ ਸੀ ਤੇ ਆਮ ਆਦਮੀ ਪਾਰਟੀ ਵੀ ਤਿੰਨ ਵਾਰ ਦਿੱਲੀ 'ਚ ਸਰਕਾਰ ਬਣਾ ਗਈ। ਅਸਲ 'ਚ ਕੀ ਹੈ, ਲੋਕ ਵਿਸ਼ਲੇਸ਼ਣ ਕਰਦੇ ਨੇ ਆਪਣੇ ਦਿਮਾਗ 'ਚ। ਲੋਕ ਪੋਲੀਟੀਕਲ ਤੌਰ ਤੇ ਬਹੁਤ ਸਮਝਦਾਰ ਨੇ। ਜਿਹੜਾ ਇੱਕ ਸ਼ਬਦ ਹੈ ਨਾ ਅੰਡਰ ਕਰੰਟ, ਬਹੁਤ ਵਾਰੀ ਬੜੇ ਬੁੱਧੀਜੀਵੀ ਕਹਿੰਦੇ ਆ ਜੀ ਅੰਡਰ ਕਰੰਟ ਸੀ, ਸਾਨੂੰ ਪਤਾ ਹੀ ਨਹੀਂ ਲੱਗਿਆ। ਅੰਡਰ ਕਰੰਟ ਦਾ ਮਤਲਬ ਹੈ ਲੋਕ ਮਾਨਸਿਕਤਾ, ਉਹਨੂੰ ਸਮਝਣ ਦੀ ਲੋੜ ਹੈ।
ਅੱਛਾ ਡੱਲਾ ਸਾਹਿਬ, ਇਹਦੇ ਨਾਲ ਹੀ ਤੁਸੀਂ ਲੋਕ ਮਾਨਸਿਕਤਾ ਦੀ ਗੱਲ ਕੀਤੀ ਨਾ, ਮੈਂ ਥੋੜਾ ਜਿਹਾ ਸਵਾਲ ਹਾਲਾਂਕਿ ਇਹ ਤੋਂ ਅਲੱਗਾ ਪਰ ਜੁੜਦਾ ਲੋਕ ਮਾਨਸਿਕਤਾ ਦੇ ਨਾਲ ਹੀ ਆ, ਲੋਕਾਂ ਦੀਆਂ ਭਾਵਨਾਵਾਂ ਨਾਲ ਵੀ ਜੁੜਦਾ। 92 ਐਮਐਲਏ ਜਿੱਤ ਕੇ ਆਮ ਆਦਮੀ ਪਾਰਟੀ 2022 ਚ ਸਰਕਾਰ ਬਣਾਉਂਦੀ ਹੈ। ਗੱਲਾਂ ਹੁੰਦੀਆਂ ਨੇ ਵੀ punjab ਦੇ ਵਿੱਚ ਨਸ਼ਾ ਖਤਮ ਕਰ ਦਿੱਤਾ ਜਾਏਗਾ, ਜਿਹੜੇ ਆ ਮੈਡੀਕਲ ਫੈਸਿਲਿਟੀ ਸੋਹਣੀ ਕੀਤੀ ਜਾਏਗੀ, ਪਰ ਕਿਸਾਨਾਂ ਦਾ ਮੁੱਦਾ ਉੱਦਾਂ ਦਾ ਉੱਦਾਂ ਹੀ ਰਹਿੰਦਾ। ਹੁਣ ਮੇਰੇ ਸਵਾਲ ਕਰਨ ਦਾ ਕਾਰਨ ਇਹ ਹੈ ਵੀ ਕੇਂਦਰ ਦੇ ਨਾਲ ਕਿਸਾਨਾਂ ਦੀ ਇੱਕ ਮੀਟਿੰਗ ਆ ਤੇ ਕਿਸਾਨ ਜਥੇਬੰਦੀਆਂ ਇਹ ਗੱਲ ਕਹਿ ਰਹੀਆਂ ਨੇ ਵੀ punjab ਸਰਕਾਰ ਦਾ ਕੋਈ ਮੰਤਰੀ ਸਾਡੇ ਨਾਲ ਜਾਵੇ ਹੀ ਨਾ। ਕਿੱਥੇ ਤਾਂ ਕਿਸਾਨ ਜਥੇਬੰਦੀਆਂ ਇਹ ਕਹਿੰਦੀਆਂ ਵੀ ਸਾਡੇ ਨਾਲ ਚੱਲੋ, ਤੇ ਇਹ ਫਿਰ ਲੋਕ ਮਾਨਸਿਕਤਾ, ਇਹਦਾ ਮਤਲਬ ਫਿਰ ਲੋਕ ਜਿਹੜੇ ਆ ਇਹ ਮਨ ਬਣਾ ਚੁੱਕੇ ਆ ਜੀ ਆਪਣਾ।
ਦੇਖੋ, 19 ਮਾਰਚ ਨੂੰ ਜਿਹੜੀ ਮੀਟਿੰਗ ਹੋਈ ਸੀ ਉਹਦੇ ਵਿੱਚ punjab ਸਰਕਾਰ ਦੇ ਮੰਤਰੀ ਮੌਜੂਦ ਸੀ, ਪਰ ਜਿਹੜੇ punjab ਦੇ ਕਿਸਾਨ ਲੀਡਰ ਸੀ ਉਹ ਹਜੇ ਚੰਡੀਗੜ੍ਹੋਂ ਚੰਗੀ ਤਰ੍ਹਾਂ ਬਾਹਰ ਨਹੀਂ ਸੀ ਨਿਕਲੇ, ਬਸ ਉਹ ਬਾਹਰ ਆਏ ਸੀ ਕਹਿੰਦੇ punjab ਵਾਲੇ ਪਾਸੇ, ਉਹ ਹਿਰਾਸਤ 'ਚ ਲੈ ਲਏ। ਸ਼ੰਭੂ ਮੋਰਚਾ ਹਟਾਇਆ ਗਿਆ। ਇਹ ਗੁੱਸਾ ਕਿਸਾਨਾਂ ਦੇ ਵਿੱਚ ਅੱਜ ਵੀ ਹੈ। ਜਿਹੜੀ punjab ਦੀ ਕਿਸਾਨੀ ਹੈ, ਅਗਰ ਉਹ ਨਰਿੰਦਰ ਮੋਦੀ ਤੋਂ ਸੌਰੀ ਫੀਲ ਕਰਾ ਸਕਦੀ ਹੈ, ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਅਸੀਂ ਸਮਝਾ ਨਹੀਂ ਸਕੇ ਚੰਗੀ,
ਸਮਝਾ ਨਹੀਂ ਸਕੇ, ਬਿਲਕੁਲ ਠੀਕ ਹੈ।
ਤੇ ਫਿਰ punjab ਦੀਆਂ ਸਰਕਾਰਾਂ ਅੱਗੇ ਕੀ punjab ਦੀ ਕਿਸਾਨੀ ਆਪਣੇ ਜਿਹੜੇ ਨੀਤੀਗਤ ਸੰਘਰਸ਼ ਹੈ ਉਹਨਾਂ ਨੂੰ ਛੱਡ ਦੂ? ਮੈਂ ਉਸੇ ਦਿਨ ਕਿਹਾ ਸੀ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਦਿੱਲੀ ਦੀ ਲੀਡਰਸ਼ਿਪ ਹੈ, ਦਿੱਲੀ ਦੀ ਲੀਡਰਸ਼ਿਪ ਦੀ ਮਰਜ਼ੀ ਮੁਤਾਬਕ ਇਹ ਫੈਸਲੇ ਹੋਏ ਨੇ। ਹੁਣ ਜਿਹੜੀ ਦਿੱਲੀ ਦੀ ਲੀਡਰਸ਼ਿਪ ਹੈ ਨਾ ਜੀ, ਉਹ ਤਾਂ ਕਹਿੰਦੇ ਸੀ ਵੀ ਅਸੀਂ ਇੱਕ ਕੈਮੀਕਲ ਲੱਭ ਲਿਆ, ਵੀ ਅਸੀਂ ਤਾਂ ਪਰਾਲੀ ਦੀ ਸਮੱਸਿਆ ਦਾ ਹੱਲ ਕਰਤਾ। ਉਹਨਾਂ ਨੇ ਕਿੰਨੇ ਇਸ਼ਤਿਹਾਰ ਲਾਏ ਜੀ ਟੈਲੀਵਿਜ਼ਨਾਂ ਤੇ, ਅੱਜ ਵੀ ਪਏ ਹੋਣੇ। ਹੁਣ ਉਹ ਕਿੱਥੇ ਗਿਆ ਉਹਨਾਂ ਦਾ ਕੈਮੀਕਲ? ਸੋ ਕਈ ਵਾਰੀ ਨਾ ਜਿਹੜੀ ਦਿੱਲੀ ਦੀ ਲੀਡਰਸ਼ਿਪ ਹੈ ਉਹਨਾਂ ਨੇ punjab ਨੂੰ ਇੰਨੇ ਨੇੜਿਓਂ ਦੇਖਿਆ ਨਹੀਂ ਹੁੰਦਾ। ਸੰਦੀਪ ਜੀ, ਇਹ ਤਾਂ ਹੁਣ ਪੁਰਾਣੀਆਂ ਕਹਾਵਤਾਂ ਹੋ ਗਈਆਂ ਨਾ। ਜੇ ਕੋਈ ਸਾਡੇ ਬਾਹਰੋਂ ਦੂਸਰੇ ਮੁਲਕਾਂ ਤੋਂ ਸਾਡੇ ਟੂਰਿਸਟ ਆਉਂਦੇ ਸੀ, ਉਹ ਪਾਥੀ ਬੈਗ 'ਚ ਪਾ ਕੇ ਲੈ ਜਾਂਦੇ ਸੀ। ਉਹਨਾਂ ਦੇ ਲਈ ਪਾਥੀ, ਜਿਹਨੂੰ ਅਸੀਂ ਪੂਜਾ 'ਚ ਵੀ ਵਰਤਦੇ ਹਾਂ ਪਾਥੀ ਨੂੰ, ਤਾਂ ਅਸੀਂ ਬਾਲਣ ਦੇ ਰੂਪ 'ਚ ਵੀ ਵਰਤਦੇ ਹਾਂ ਪਾਥੀ ਨੂੰ। ਪਾਥੀ ਨੂੰ ਧਾਰਮਿਕ ਤੌਰ ਦੇ ਉੱਤੇ ਸਤਿਕਾਰ ਦਿੱਤਾ ਜਾਂਦਾ ਹੈ। ਹੁਣ ਜਿਹੜੇ ਵਿਦੇਸ਼ੀ ਨੇ ਉਹਨਾਂ ਦੇ ਲਈ ਪਾਥੀ ਆਪਣੇ ਆਪ ਦੇ ਵਿੱਚ ਇੱਕ ਉਹਨਾਂ ਦੇ ਦਿਲ ਨੂੰ ਖਿੱਚਣ ਵਾਲਾ ਪਦਾਰਥ ਹੈ। ਇਹ ਕਿੰਨੀਆਂ ਕਹਾਵਤਾਂ ਆਮ ਹੋਈਆਂ ਵੀ ਪਾਥੀ, ਜਿਹੜੇ ਗੋਰੇ ਆਉਂਦੇ ਨੇ ਨਵੇਂ-ਨਵੇਂ, ਉਹ ਪਾਥੀ ਨਾਲ ਲੈ ਕੇ ਜਾਂਦੇ ਨੇ। ਤੇ ਹੁਣ ਦਿੱਲੀ ਵਾਲਿਆਂ ਨੂੰ ਵੀ Punjabi 'ਚ, Punjab 'ਚ ਪਾਥੀ ਦੀ ਓਡੀ ਮਹੱਤਤਾ ਨਹੀਂ ਪਤਾ, ਕਿਉਂਕਿ ਉਹ ਤਾਂ ਉਦੋਂ ਤੁਸੀਂ ਦੇਖੋ ਕਿੱਡੇ ਇਸ਼ਤਿਹਾਰ ਲਾਤੇ ਜੀ, ਕਹਿੰਦੇ ਜੀ ਉੱਥੇ ਦਿੱਲੀ ਦੀ ਸਰਕਾਰ ਨੇ ਹੱਲ ਲੱਭ ਲਿਆ ਜੀ, ਪਰਾਲੀ ਨਹੀਂ ਸਾੜਨੀ ਪਊਗੀ, ਇੱਕ ਕੈਮੀਕਲ ਹੈ, ਉਹ ਕੈਮੀਕਲ ਛਿੜਕ ਦੋ ਤੇ ਬਸ ਪਰਾਲੀ ਉੱਥੇ ਹੀ ਖਾਦ ਬਣ ਜੂ। ਤੇ ਉਹ ਕਿੱਥੇ ਗਏ ਖਾਦਾਂ ਵਾਲੇ ਹੁਣ? ਹੁਣ ਦਿੱਲੀ ਵਾਲੇ ਉਹ ਕਿੱਥੇ ਗਏ, ਕਿੱਥੇ ਹੈ ਕੈਮੀਕਲ? ਤੁਸੀਂ ਕਦੀ Punjab ਦੇ ਅਖਬਾਰਾਂ 'ਚ ਇਸ਼ਤਿਹਾਰ ਦੇਖਿਆ ਕਿ ਜੀ ਉਹ ਕੈਮੀਕਲ ਦਾ ਇਸ਼ਤਿਹਾਰ ਆ ਗਿਆ ਜੀ, ਉਹ ਜਿੰਨਾ ਮਰਜ਼ੀ ਲਾਓ Punjab 'ਚ, ਪਵਾਓ ਖੇਤਾਂ 'ਚ? ਇਹ ਬੇਸਿਕਲੀ ਨਾ ਇਹ ਸਿਆਸੀ ਸਟੰਟ ਹੁੰਦੇ ਨੇ। ਜਿਵੇਂ 15 ਲੱਖ ਖਾਤਿਆਂ 'ਚ ਆ ਜਾਊਗਾ, ਇਹ ਵੀ ਸਿਆਸੀ ਸਟੰਟ ਹੀ ਸੀ। ਜਿਵੇਂ ਕੈਪਟਨ ਅਮਰਿੰਦਰ ਕਹਿੰਦਾ ਸੀ ਵੀ ਕਿਸ਼ਤਾਂ ਨਾ ਮੋੜੋ, ਬਸ ਮੇਰੀ ਸਰਕਾਰ ਆ ਗਈ, ਤੁਸੀਂ ਕਿਸ਼ਤਾਂ ਨਾ ਮੋੜਿਓ, ਕਰਜ਼ੇ ਮਾਫ। ਤੇ ਜਿਵੇਂ ਆ ਕਾਂਗਰਸ ਵਾਲੇ ਵੀ ਕਹਿੰਦੇ ਸੀ, ਇਹਨਾਂ ਨੇ ਤਾਂ ਮੇਰੇ ਖਿਆਲ ਲੱਖ ਤੋਂ ਵੱਧ ਪਾਤਾ ਸੀ ਸਾਲ 'ਚ, ਵੀ ਸਾਲ ਦਾ 1 ਲੱਖ ਤੋਂ ਵੱਧ ਦਵਾਂਗੇ ਅਸੀਂ। ਇਹ ਕਹਿੰਦੇ ਸੀ ਘਰ ਘਰ ਨੌਕਰੀ, ਕੈਪਟਨ ਵਾਲਾ, ਕੈਪਟਨ ਦੇ ਸ਼ਗੁਫੇ ਚੱਲੇ ਬਹੁਤ, ਘਰ ਘਰ ਨੌਕਰੀ, ਫਿਰ ਪਤਾ ਨਹੀਂ ਇਹ ਹਰ ਨੌਜਵਾਨ ਨੂੰ ਮੋਬਾਈਲ ਫੋਨ, ਐਵੇਂ ਸੁਪਨੇ ਵਿਖਾਤੇ। ਤੇ ਉਹ ਮੇਰਾ ਖਿਆਲ ਬਾਅਦ ਚ ਕਹਿੰਦੇ ਉਹ ਵੰਡੇ 50,000, ਉਹ ਫਿਰ ਖਾਨਾ ਪੂਰਤੀ ਕਰਨ ਨੂੰ ਵੰਡਦੇ ਵੀ ਆ ਨਾ ਕਿ ਅਸੀਂ ਕਿਹਾ ਸੀ ਜੀ ਮੋਬਾਈਲ ਦਵਾਂਗੇ, ਦੇਖੋ ਅਸੀਂ ਤਾਂ ਦੇਤੇ। ਤੇ ਵਿਚਾਰੇ ਕਿੰਨੇ ਹੀ ਫੇਰ ਕਹਿੰਦੇ ਜੀ ਵਿਦਿਆਰਥੀਆਂ ਨੂੰ ਦਵਾਂਗੇ, ਕਿੰਨੇ ਹੀ ਵਿਚਾਰੇ ਪੜ੍ਹਾਈ ਖਤਮ ਕਰ ਗਏ ਤੇ ਫੋਨ ਨਹੀਂ ਆਇਆ, ਉਹਨਾਂ ਦੀਆਂ ਡਿਗਰੀਆਂ ਮੁਕੰਮਲ ਹੋ ਗਈਆਂ। ਸੋ ਇਸ ਕਰਕੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਦੀਆਂ ਜਿਹੜੀਆਂ ਸਿਆਸੀ ਲਾਰੇਬਾਜ਼ੀਆਂ ਨੇ ਨਾ, ਉਹ ਵੀ ਇੱਕ ਕਾਰਨ ਹੈ। ਹੁਣ Punjab ਦੀ ਸਰਕਾਰ, Punjab ਦੇ ਕਿਸਾਨ ਕਹਿੰਦੇ ਵੀ ਜਿਹੜੀ 4 ਮਈ ਨੂੰ ਸਾਡੀ ਮੀਟਿੰਗ ਹੈ ਕੇਂਦਰੀ ਮੰਤਰੀਆਂ ਨਾਲ, ਸ਼ਿਵਰਾਜ ਸਿੰਘ ਚੌਹਾਨ ਨਾਲ, ਸਾਨੂੰ ਉਹਦੇ 'ਚ ਨਹੀਂ ਚਾਹੀਦੇ Punjab ਦੇ ਮੰਤਰੀ।
ਇਹੀ ਨਾ ਡੱਲਾ ਸਾਹਿਬ, ਸਵਾਲ ਉਹੀ ਹੈ ਨਾ ਵੀ ਲੀਡਰਸ਼ਿਪ ਦੀ ਪ੍ਰੋਬਲਮ ਹੈ, ਜਿੱਥੋਂ ਆਪਾਂ ਸਵਾਲ ਸ਼ੁਰੂ ਕੀਤਾ ਸੀ ਚਰਚਾ ਬਈ ਹਾਂ।
ਦੇਖੋ, ਕਿਸੇ ਵੇਲੇ akali dal ਕਿਸਾਨਾਂ ਨੂੰ ਰਿਪਰੈਜ਼ੈਂਟ ਕਰਦਾ ਸੀ, ਨੁਮਾਇੰਦਗੀ ਕਰਦਾ ਸੀ। Akali dal ਦਾ ਮਤਲਬ ਸਮਝਿਆ ਜਾਂਦਾ ਸੀ ਕਿਸਾਨਾਂ ਦੀ ਪਾਰਟੀ। Akali dal ਦੇ ਝੰਡੇ ਦੇ ਬਰਾਬਰ ਕਿਸਾਨਾਂ ਦੀਆਂ ਜਥੇਬੰਦੀਆਂ ਦੇ ਝੰਡੇ ਹੁੰਦੇ ਸੀ। ਅੱਜ sukhbir singh badal ਨਾਲ ਤੁਹਾਨੂੰ ਲੱਗਦਾ ਹੈ ਕਿ ਸਾਰੇ ਕਿਸਾਨ ਸੰਗਠਨ ਖੜੇ ਨੇ? ਹੁਣ 5 ਮੈਂਬਰੀ ਕਮੇਟੀ ਨਾਲ ਮੀਟਿੰਗਾਂ ਤੈਅ ਹੋ ਗਈਆਂ। ਹੁਣ ਮੈਂ ਤੁਹਾਨੂੰ ਜਿਹੜੀ ਮੈਨੂੰ ਜਾਣਕਾਰੀ ਆਈ ਹੈ, ਆ ਮਈ ਸ਼ੁਰੂ ਹੁੰਦੇ ਹੀ ਵੱਖ-ਵੱਖ ਕਿਸਾਨ ਸੰਗਠਨਾਂ ਦੇ ਆਗੂਆਂ ਦੇ ਨਾਲ 5 ਮੈਂਬਰੀ ਦੀਆਂ ਮੀਟਿੰਗਾਂ ਹੁਣ ਹੋਣੀਆਂ ਨੇ। ਔਰ ਅਗਰ ਕਿਸਾਨਾਂ ਨੇ, ਜਿਹੜੇ ਹੁਣ Punjab ਦੀ ਮੌਕੇ ਦੀ ਸਰਕਾਰ ਤੋਂ ਨਾਖੁਸ਼ ਨੇ, ਅਗਰ ਕਿਸਾਨਾਂ ਨੇ 5 ਮੈਂਬਰੀ ਕਮੇਟੀ ਦੇ ਨਾਲ ਸਮਰਥਨ ਕਰਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਜਿਹੜੀ ਕਮੇਟੀ ਬਣੀ ਹੈ ਉਹ ਵੀ ਸਾਰੇ ਕਿਸਾਨ ਹੀ ਹੈ। ਮਨਪ੍ਰੀਤ ਇਆਲੀ ਤਾਂ ਆਪ ਕਿਸਾਨ ਹੈ, ਗੁਰਪ੍ਰਤਾਪ ਵਡਾਲਾ ਕਿਸਾਨ ਹੈ, ਸੰਤਾ ਸਿੰਘ ਉਮੈਦਪੁਰੀ ਕਿਸਾਨ ਨੇ, ਸਾਰੇ ਕਿਸਾਨ ਹੀ ਨੇ ਜਿਹੜੇ ਮੂਲ ਰੂਪ ਦੇ ਵਿੱਚ ਅਗਵਾਈ ਕਰ ਰਹੇ ਨੇ। ਹੁਣ ਭਾਵੇਂ ਬੀਬੀ ਸਤਵੰਤ ਕੌਰ ਨੇ, ਉਹ ਪੜ੍ਹਾਉਂਦੇ ਨੇ, ਅਧਿਆਪਕ ਨੇ, ਉਹ ਡਿਪਟੀ ਡਾਇਰੈਕਟਰ ਨੇ ਐਸਜੀਪੀਸੀ ਦੇ ਵਿੱਚ, ਔਰ ਇਕਬਾਲ ਸਿੰਘ ਝੁੰਦਾ, ਉਹਨਾਂ ਦਾ ਵੀ ਸੰਬੰਧ ਕਿਸਾਨੀ ਨਾਲ ਹੈ। ਹੁਣ ਸੰਦੀਪ ਜੀ, ਕਿਸਾਨੀ ਜਿਹੜੀ punjab ਦੀ ਮੌਜੂਦਾ ਸਰਕਾਰ ਤੋਂ ਨਾਖੁਸ਼ ਹੈ ਕਿਸਾਨ ਸੰਗਠਨ। ਦੇਖੋ, ਤੁਸੀਂ ਇਹ ਨਹੀਂ ਕਹਿ ਸਕਦੇ ਕਿ ਦੋ ਫੋਰਮ ਸੀ, ਅਸੀਂ ਉਹਨਾਂ ਨੂੰ ਸ਼ੰਭੂ ਬੈਰੀਅਰ ਤੋਂ ਚੁਕਾਤਾ ਤੇ punjab ਸਰਕਾਰ ਹੁਣ ਚਿੰਤਾ ਮੁਕਤ ਹੋ ਗਈ ਕਿ ਕਿਸਾਨੀ ਕੋਈ ਫਰਕ ਨਹੀਂ ਪੈਂਦਾ ਦੋ ਜਥੇਬੰਦੀਆਂ। ਨਾ ਨਾ, ਜਿਹੜੇ ਪਿੰਡ-ਪਿੰਡ ਮੰਤਰੀਆਂ ਦੇ ਘਿਰਾਅ ਹੋ ਰਹੇ ਨੇ, ਪਿੰਡ-ਪਿੰਡ ਵਿਰੋਧ ਹੋ ਰਿਹਾ ਆਮ ਆਦਮੀ ਪਾਰਟੀ ਦੇ ਐਮਐਲਏਆਂ ਦਾ, ਜਿਵੇਂ ਬੀਜੇਪੀ ਦਾ ਹੁੰਦਾ। ਹਾਲਾਂਕਿ ਹੁਣ ਅਗਰ ਇਹ ਦੋ ਫੋਰਮ ਬੀਜੇਪੀ ਨਾਲ ਕਿਸੇ ਚੰਗੇ ਨਤੀਜੇ ਤੇ ਪਹੁੰਚ ਗਏ ਔਰ ਅਗਰ ਬੀਜੇਪੀ ਦੀ ਕੇਂਦਰ ਸਰਕਾਰ ਨੇ ਕੋਈ ਚੰਗਾ ਸੁਨੇਹਾ ਕਿਸਾਨਾਂ ਨੂੰ ਦੇਤਾ, ਔਰ ਮੈਨੂੰ ਇਹ ਲੱਗਦਾ ਕਿ ਬੀਜੇਪੀ ਘੱਟੋ ਘੱਟ punjab 'ਚ ਵੀ ਅਗਰ ਐਲਾਨ ਕਰਦੇ ਕਿ ਅਸੀਂ punjab 'ਚ ਐਮਐਸਪੀ ਦੇਵਾਂਗੇ ਸਾਰੀਆਂ ਫਸਲਾਂ ਤੇ, ਤੇ ਅੱਧੀ ਲੜਾਈ punjab ਦੇ ਕਿਸਾਨ ਜਿੱਤ ਜਾਣਗੇ ਨੀਤੀਗਤ। ਔਰ ਬੀਜੇਪੀ ਇਹ ਕਰ ਸਕਦੀ ਹੈ ਕਿ ਅਸੀਂ punjab 'ਚ ਵੀ haryana ਦੀ ਤਰਜ਼ ਤੇ ਐਮਐਸਪੀ ਦੇ ਸਕਦੇ ਹਾਂ। ਔਰ ਅਗਰ ਬੀਜੇਪੀ ਨੇ ਇਹ ਐਲਾਨ ਦੇਤਾ, ਹੌਲੀ ਹੌਲੀ ਕਿਸਾਨਾਂ ਦੀ ਗੱਲ ਸਮਝ ਆ ਸਕਦੀ ਹੈ ਵੀ ਚਲੋ ਅਗਰ ਦੇਸ਼ 'ਚ ਨਹੀਂ ਬਣਦਾ, ਅਗਰ punjab ਨਾਲ ਹੀ ਫਾਰਮੂਲਾ ਬਣਦਾ ਹੈ, ਕਿਉਂ ਨਾ ਅਸੀਂ ਤਜਰਬੇ ਦੇ ਆਧਾਰ ਤੇ punjab ਵਾਲੀ ਗੱਲ ਪਹਿਲਾਂ ਮੰਨੀਏ। 5-7 ਸਾਲਾਂ ਬਾਅਦ ਅਗਰ ਕੇਂਦਰ ਕਹਿੰਦਾ ਹੈ, ਅਗਰ ਬੀਜੇਪੀ ਇਹ ਪੇਸ਼ਕਸ਼ ਲਿਆਵੇ ਕਿ ਅਸੀਂ 5 ਸਾਲ ਲਈ punjab 'ਚ ਐਮਐਸਪੀ ਦਾ ਕਾਨੂੰਨ ਲਾਗੂ ਕਰਦੇ ਹਾਂ ਤੇ 5 ਸਾਲ ਦਾ ਜੋ ਇਹਦਾ ਨਤੀਜਾ ਹੋਊਗਾ ਉਹਨੂੰ ਅਸੀਂ ਦੇਸ਼ 'ਚ ਲੈ ਕੇ ਜਾਵਾਂਗੇ, ਇਹ ਵੀ ਸਹਿਮਤੀ ਬਣ ਸਕਦੀ ਹੈ। ਚਲੋ ਇਹ ਤਾਂ ਗੱਲਬਾਤ ਦਾ ਦੌਰ ਹੈ ਸੰਦੀਪ ਜੀ, ਗੱਲਾਂ ਬਾਤਾਂ 'ਚੋਂ ਕੀ ਨਿਕਲਣਾ, ਪਰ ਇਹ ਤਾਂ ਵਕਤ ਦੱਸੂਗਾ ਗੱਲਾਂ ਬਾਤਾਂ 'ਚੋਂ ਕੀ ਨਿਕਲਣਾ। ਅਗਰ ਕਿਸਾਨੀ ਵੀ 5 ਮੈਂਬਰੀ ਕਮੇਟੀ ਨਾਲ ਆ ਜਾਂਦੀ ਹੈ ਤੇ ਫਿਰ ਤੁਹਾਨੂੰ 27 ਸਿੱਖ ਭਾਈਚਾਰਾ, ਉਹਨੇ ਪਾਰਟੀ ਨਹੀਂ ਦੇਖਣੀ, ਸਿੱਖ ਭਾਈਚਾਰੇ ਨੇ ਇਹ ਦੇਖਣਾ ਹੈ ਕਿ 5 ਮੈਂਬਰੀ ਕਮੇਟੀ ਦੀ ਭਰਤੀ ਚੋਂ ਸਰੂਪ ਕੀ ਹੈ, ਹੁਕਮ ਕੀ ਹੈ। ਉਹ ਭਾਵਨਾਵਾਂ ਤੇ ਵੋਟਾਂ ਪੈਣੀਆਂ ਨੇ। ਤਦ ਤੱਕ ਕੋਈ ਨਾ ਕੋਈ ਸ਼ੇਪ, ਤਦ ਤੱਕ ਤਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੋ ਚੁੱਕੀ ਹੋਣੀ ਹੈ।
ਇਲੈਕਸ਼ਨ, ਬਿਲਕੁਲ।
ਔਰ ਤੁਸੀਂ ਵੇਖੋ ਸੰਦੀਪ ਜੀ, ਜਿਨ੍ਹਾਂ ਨੇ ਜਿਹੜੇ 20-22 ਲੱਖ ਭਰਤੀ ਹੋ ਗਈ 5 ਮੈਂਬਰੀ ਕਮੇਟੀ ਦੀ, ਇਸ ਤੋਂ ਜ਼ਿਆਦਾ ਹੋ ਗਈ ਹੋਣੀ ਹੈ, ਕਿਉਂਕਿ ਇਹ 18 ਮਾਰਚ ਤੋਂ 18 ਅਪ੍ਰੈਲ ਤੱਕ ਦੇ ਅੰਕੜੇ ਸੀ, ਸ਼ਾਇਦ 22 ਅਪ੍ਰੈਲ ਨੂੰ ਆਏ ਸੀ। ਸੋ ਜਦੋਂ ਇਹ ਭਰਤੀ ਦੇ ਨਵੇਂ ਅੰਕੜੇ ਆਉਂਦੇ ਆ ਤੇ ਫਿਰ ਜੇ 5 ਮੈਂਬਰੀ ਕਮੇਟੀ ਦੇ ਹਮਾਇਤੀ ਉਮੀਦਵਾਰ ਐਸਜੀਪੀਸੀ ਦੀਆਂ ਵੋਟਾਂ ਹੀ ਜਿੱਤ ਗਏ, ਜੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਹੀ sukhbir singh badal ਦੇ ਧੜੇ ਕੋਲੋਂ ਚਲਿਆ ਗਿਆ, ਤੇ ਫਿਰ ਬਚਿਆ ਕੀ ਆ ਉਹਨਾਂ ਕੋਲੇ? ਔਰ ਅਗਰ ਇਹ ਬਦਲ ਗਿਆ ਤਾਂ ਨਿਸ਼ਚਿਤ ਤੌਰ ਤੇ 27 ਚ ਅਗਵਾਈ punjab ਦੀ ਸਰਕਾਰ ਦੀ 5 ਮੈਂਬਰੀ ਕਮੇਟੀ ਦੀ ਭਰਤੀ ਚੋਂ ਨਿਕਲਣੀ ਹੈ। ਮੈਂ ਇਹ ਨਹੀਂ ਕਹਿੰਦਾ ਵੀ ਲੀਡਰ ਕੌਣ ਹੋਊਗਾ, ਅਗਵਾਈ ਕੌਣ ਕਰੂਗਾ, ਪਰ punjab ਦੀ 27 ਵਾਲੀ ਸਰਕਾਰ 5 ਮੈਂਬਰੀ ਕਮੇਟੀ ਦੀ ਭਰਤੀ ਚੋਂ ਨਿਕਲਣੀ ਹੈ। ਲੋਕਾਂ ਦੀਆਂ ਭਾਵਨਾਵਾਂ ਇਸ ਰੂਪ 'ਚ ਮੈਨੂੰ ਨਜ਼ਰ ਆਉਂਦੀਆਂ ਨੇ ਸੰਦੀਪ ਜੀ। ਇਹ ਹੈ ਵੀ ਜਦੋਂ ਆਟਾ ਗੁੰਨਦੇ ਆ ਤਾਂ ਤੁਹਾਨੂੰ ਰੋਟੀ ਦਾ ਸਵਾਦ ਨਹੀਂ ਪਤਾ ਹੁੰਦਾ।
ਜਦੋਂ ਨਵੀਂ ਕਣਕ ਆਉਂਦੀ ਹੈ ਨਾ ਜੀ, ਪਹਿਲੀ ਵਾਰੀ ਉਹਦਾ ਆਟਾ ਗੁੰਨਿਆ ਜਾਂਦਾ ਹੈ ਤੇ ਬੜਾ ਚਾਅ ਹੁੰਦਾ ਵੀ ਦੇਖੋ ਕਿਹੋ ਜਿਹਾ ਸਵਾਦ ਆਉਂਦਾ
ਜੀ।
ਸੋ ਇਸ ਕਰਕੇ ਜਦੋਂ ਹੁਣ 5 ਮੈਂਬਰੀ ਕਮੇਟੀ ਚੋਂ ਭਰਤੀ ਹੋਣ ਤੋਂ ਬਾਅਦ ਇਹਦਾ ਸਰੂਪ ਬਣਨਾ ਹੈ, ਤੇ ਤੁਸੀਂ ਵੇਖੋ, ਮੈਨੂੰ ਤਾਂ ਇਹ ਲੱਗਦਾ ਕਿ 27 ਦੇ ਵਿੱਚ 5 ਮੈਂਬਰੀ ਕਮੇਟੀ ਦੀ ਭਰਤੀ ਨੇ punjab ਨੂੰ ਮੁੱਖ ਮੰਤਰੀ ਦੇਣਾ ਹੈ ਅਗਲਾ। ਹੁਣ ਇਸ ਭਰਤੀ ਚੋਂ ਜਿਹੜਾ ਮੁੱਖ ਮੰਤਰੀ ਬਣਨਾ ਹੈ, ਉਹਦੀ ਮਦਦ ਕੌਣ ਕਰਦਾ ਹੈ? ਕੋਈ akali dal ਕਰਦਾ ਹੈ, ਕੋਈ ਹੋਰ ਧਿਰ ਟੁੱਟ ਕੇ ਆਉਂਦੀ ਹੈ, ਕੌਣ ਹਮਾਇਤ ਚਾਹੁੰਦਾ ਹੈ? ਪਰ ਅਗਵਾਈ ਮੈਨੂੰ ਲੱਗਦਾ 5 ਮੈਂਬਰੀ ਕਮੇਟੀ ਦੀ ਭਰਤੀ ਚੋਂ ਹੀ punjab ਨੂੰ ਮਿਲਣੀ ਹੈ 27 ਦੀ। ਉਹ ਭਾਵਨਾਵਾਂ ਦੇ ਵੇਗ ਤੋਂ ਮੈਂ ਅੰਦਾਜ਼ਾ ਲਾ ਸਕਦਾ। ਔਰ ਇਹਦੇ ਪਿੱਛੇ ਤਕਨੀਕੀ ਕਾਰਨ ਵੀ ਨੇ। ਤੁਸੀਂ ਵੇਖੋ ਨਾ, ਜਿੰਨਾ ਵੋਟ ਪਰਸੈਂਟ akali dal ਦਾ ਆਮ ਆਦਮੀ ਪਾਰਟੀ ਨੂੰ ਗਿਆ ਸੀ, ਉਹਦੇ ਚੋਂ ਕਿਸਾਨੀ ਇੱਕ ਬਹੁਤ ਵੱਡਾ ਹਿੱਸਾ ਸੀ। ਅੱਜ ਕਿਸਾਨੀ ਆਮ ਆਦਮੀ ਪਾਰਟੀ ਨਾਲ ਕੇਂਦਰ ਦੀ ਮੀਟਿੰਗ 'ਚ ਜਾਣ ਨੂੰ ਤਿਆਰ ਨਹੀਂ, ਦੋ ਫੋਰਮ, ਉਹਨਾਂ ਦਾ ਵੀ ਬਹੁਤ ਵੱਡਾ ਪ੍ਰਭਾਵ ਹੈ। ਦੇਖੋ ਬਲਵੀਰ ਸਿੰਘ ਰਾਜੇਵਾਲ, ਬਲਵੀਰ ਸਿੰਘ ਰਾਜੇਵਾਲ ਹੋਣੀ ਤਾਂ ਆਪ ਚੋਣਾਂ ਲੜੇ ਸੀ, ਉਹਨਾਂ ਦਾ ਧਿਰ ਚੋਣ ਲੜੀ ਸੀ। ਹੁਣ ਅਗਰ ਇਹ ਸਾਰੀਆਂ ਧਿਰਾਂ ਇਸ ਵਾਰ 5 ਮੈਂਬਰੀ ਕਮੇਟੀ ਦੀ ਭਰਤੀ ਦੀ ਹਮਾਇਤ 'ਚ ਆ ਗਈਆਂ, ਤੇ ਫਿਰ ਤੁਸੀਂ ਸੰਦੀਪ ਜੀ ਆਪ ਹੀ ਅੰਦਾਜ਼ਾ ਲਾ ਲਓ, ਇਹ ਸਾਰੇ ਕਿਸਾਨ ਨੇ।
ਬਿਲਕੁਲ।
ਸੋ ਜਦੋਂ ਕਾਂਗਰਸ ਨਾਲ, ਆਮ ਆਦਮੀ ਪਾਰਟੀ ਨਾਲ ਇਹਨਾਂ ਦੇ ਤਜਰਬੇ punjab 'ਚ ਕਾਮਯਾਬ ਨਹੀਂ ਹੈ, ਤੇ ਫਿਰ ਜੇ 5 ਮੈਂਬਰੀ ਕਮੇਟੀ ਦੀ ਭਰਤੀ ਨਾਲ ਇਹਨਾਂ ਦੀ ਸਹਿਮਤੀ ਬਣਦੀ ਹੈ, ਤੇ ਤੁਸੀਂ ਦੇਖ ਲਓ ਫਿਰ 27 'ਚ ਬਣਦਾ ਕੀ ਹੈ।
ਡੱਲਾ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ।
ਔਰ ਸਾਡੇ ਵੱਲੋਂ ਕੀਤੀ ਗਈ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਕੋਈ ਅਸਹਿਮਤ ਹੈ ਤੇ ਉਹ ਆਪਣਾ ਪੱਖ ਰੱਖ ਸਕਦੇ ਆ, ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ।
ਬਹੁਤ ਧੰਨਵਾਦ।